ਦੋ ਤਿੰਨ ਕੋਹ ਤਾਂ ਸਿੰਘ ਪਿਛਾਂ ਨੂੰ ਦੌੜੇ ਜਾਨਾਂ ਬਚਾ ਕੇ, ਪਰ ਜਦੋਂ ਉੱਥੇ ਪਹੁੰਚੇ ਤੇ ਸਿੱਖਾਂ ਨੂੰ ਬੜਾ ਮਹਿਸੂਸ ਹੋਇਆ ਵੀ ਇੱਦਾਂ ਭੱਜ ਗਏ ਨਾ, ਇਹਨਾਂ ਮੁਗਲਾਂ ਨੇ ਫਿਰ ਸਾਡੇ ਪੈਰ ਲੱਗਣ ਨਹੀਂ ਦੇਣੇ। ਤੇ ਨਾਲੇ ਸਿੰਘਾਂ ਦੀ ਇੱਕ ਰਣਨੀਤੀ ਵੀ ਹੁੰਦੀ ਸੀ ਕਿ ਇੱਕ ਵਾਰੀ ਲੜਾਈ ਕਰਦੇ ਕਰਦੇ ਦੌੜ ਜਾਂਦੇ ਸਨ। ਇਹ ਆਪੋ ਆਪਣਾ ਲੜਾਈ ਦਾ ਢੰਗ ਹੁੰਦਾ ਹੈ। ਅਬਦਾਲੀ ਦੇ ਨਾਲ ਇੱਕ ਕਾਜੀ ਨੂਰਦੀਨ ਆਇਆ ਸੀ, ਜਿਹਨੇ ਜੰਗਨਾਮਾ ਲਿਖਿਆ, ਅਬਦਾਲੀ ਦੇ ਛੇਵੇਂ ਹਮਲੇ ਦਾ ਹਾਲ ਲਿਖਿਆ। ਅੱਗੇ ਚੱਲ ਕੇ ਉਹ ਲੜਾਈ ਹੋਣੀ ਹੈ, ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਵਿੱਚ ਜੋ ਹੋਇਆ। ਤੇ ਅੱਜ ਮੇਰਾ ਖਿਆਲ ਚਾਰ ਪੰਜ ਫਰਵਰੀ ਹੈ, ਅੱਜ ਕੱਲ੍ਹ ਹੀ ਉਹਦੀ ਸਾਲਾਨਾ ਯਾਦ ਮਨਾਈ ਜਾਂਦੀ ਹੈ। ਉੱਥੇ ਕੋਪਰ ਹੀੜਾ ਤੇ ਕੁਤਬਾ ਬਾਹਮਣੀਆਂ ਮਲੇਰਕੋਟਲੇ ਦੇ ਇਲਾਕੇ ਦੇ ਵਿੱਚ ਉਹ ਪਿੰਡ ਹਨ। ਆਖੋ ਸ੍ਰੀ ਵਾਹਿਗੁਰੂ। ਖਾਲਸਾ ਜੀ, ਸਿੰਘ ਕੀ ਕਰਦੇ ਸਨ? ਉਹ ਨੂਰਦੀਨ ਨੇ ਲਿਖਿਆ ਹੈ, ਉਹ ਕਹਿੰਦਾ ਵੀ ਜਦੋਂ ਸਿੱਖ ਲੜਾਈ ਚੋਂ ਦੌੜ ਜਾਣ ਤਾਂ ਤੂੰ ਇਹ ਨਾ ਸਮਝੀ ਕਿ ਸਿੱਖ ਦੌੜ ਗਏ ਨੇ। ਇਹ ਉਹਨਾਂ ਦਾ ਇੱਕ ਬੜਾ ਖਤਰਨਾਕ ਲੜਾਈ ਦਾ ਤਰੀਕਾ ਹੈ। ਦੌੜੇ ਜਾਂਦੇ ਇਹ ਵੀਹ ਪੱਚੀ ਮੀਲ ਅੱਗੇ ਜਾ ਕੇ ਫਿਰ ਪਿੱਛੇ ਮੁੜ ਪੈਂਦੇ ਹਨ। ਇਹ ਦਸ ਵੀਹ ਮੀਲ ਦੌੜਦੇ ਨੇ, ਜਿਹੜਾ ਦੁਸ਼ਮਣ ਇਹਨਾਂ ਦੇ ਪਿੱਛੇ ਦੌੜ ਪਵੇ ਉਹ ਇਹਨਾਂ ਦੇ ਘੇਰੇ 'ਚ ਆ ਜਾਂਦਾ, ਇੱਕਦਮ ਮੁੜ ਕੇ ਉਹਨੂੰ ਮਾਰ ਦਿੰਦੇ ਆ। ਕਿਉਂਕਿ ਜਦੋਂ ਸਿੰਘ ਦੌੜਦੇ ਆ, ਦੁਸ਼ਮਣ ਦੀ ਫੌਜ ਪਿੱਛੇ ਦੌੜੇਗੀ, ਕੁਛ ਪਿੱਛੇ ਰਹਿ ਜਾਣਗੇ, ਕੁਛ ਅੱਗੇ ਹੋਣਗੇ, ਤਾਂ ਕੁਦਰਤੀ ਸਾਰੇ ਤਾਂ ਦੌੜ ਨਹੀਂ ਸਕਦੇ। ਜਿਹੜੇ ਸਿਪਾਹੀ ਅੱਗੇ ਆ ਗਏ ਉਹ ਸਿੱਖਾਂ ਨੇ ਇੱਕਦਮ ਪਿੱਛੇ ਮੁੜ ਕੇ ਖਤਮ ਕਰ ਦੇਣੇ। ਇਹੀ ਗੱਲ ਸਾਈਵਾਲ 'ਚ ਹੋਈ ਹੈ। ਸਿੰਘਾਂ ਨੇ ਦੇਖਿਆ ਵੀ ਇਹ ਦੁਸ਼ਮਣ ਜ਼ਿਆਦਾ ਹੈ ਤੇ ਜੇ ਅਸੀਂ ਸਿੱਧਾ ਲੜਾਂਗੇ ਤਾਂ ਇਹ ਸਾਨੂੰ ਕਾਮਯਾਬ ਨਹੀਂ ਹੋਣ ਦੇਣਗੇ। ਸਿੰਘਾਂ ਨੇ ਆਪਣਾ ਉਹੀ ਪੈਂਤੜਾ ਅਪਣਾਇਆ, ਮੈਦਾਨ ਚੋਂ ਦੌੜ ਪਏ, ਤਿੰਨ ਕੁ ਕੋਹ ਜਾ ਕੇ ਇੱਕਦਮ ਪਿੱਛੇ ਮੁੜ ਪਏ।
ਖੜੇ ਅੜੇ ਮੁੜ ਮੁੜ ਲੜੈ, ਮਰੈ ਮਾਰੇ ਭੀ ਓਸ।
ਖੜਦੇ ਨੇ, ਲੜਦੇ ਨੇ, ਮੁੜ ਮੁੜ ਕੇ ਲੜਦੇ ਨੇ ਸਿੰਘ, ਤੇ ਸੁਦੀਕ ਬੇਗ਼ ਦੀ ਫੌਜ ਨੂੰ ਮਾਰਦੇ ਨੇ।
ਚੌਪਈ ਤੋਪ ਜਮੂਰੇ ਉਨ ਦੂਰ ਰਹੈ।
ਤੁਰਕਾਂ ਦੀਆਂ ਜਿਹੜੀਆਂ ਤੋਪਾਂ ਸਨ, ਜੰਬੂਰੇ ਸਨ, ਦੂਰ ਰਹਿ ਗਏ।
ਸਿੰਘ ਬੰਦੂਕਨ ਮਾਰਨ ਟਹਿ।
ਸਿੰਘ ਬੰਦੂਕਾਂ ਨਾਲ ਮਾਰਨ ਡਹਿ ਪਏ।
ਮਾਰ ਮੁਗਲਨ ਕੇ ਘੋੜੇ ਗੇਰੇ।
ਸਿੰਘਾਂ ਨੇ ਗੋਲੀਆਂ ਮਾਰ ਕੇ ਮੁਗਲਾਂ ਦੇ ਘੋੜੇ ਘੇਰ ਲਏ, ਘੋੜਿਆਂ ਨੂੰ ਗੋਲੀਆਂ ਮਾਰ ਲਈਆਂ ਤਾਂ ਕਿ ਜਿਹੜੇ ਘੋੜਿਆਂ ਦੇ ਉੱਤੇ ਚੜ੍ਹੇ ਆ ਰਹੇ ਨੇ ਡਿੱਗ ਪੈਣ।
ਮਾਰ ਮੁਗਲਨ ਕੇ ਸੀਸੋ ਫੇਰੇ।
ਔਰ ਮਾਰ ਕੇ ਮੁਗਲਾਂ ਦਾ ਮੂੰਹ ਪੁਨਵਾ ਦਿੱਤਾ, ਮੁਗਲ ਭੱਜ ਗਏ। ਫਿਰ
ਸਰਦਾਰਨ ਤੈ ਮਿਲ ਅੜਨਾ ਕੀਓ।
ਉਸ ਵੇਲੇ ਸਿੰਘਾਂ ਸਰਦਾਰਾਂ ਨੇ, ਜਿਹੜੇ ਮੁਖੀ ਸਨ, ਉਹਨਾਂ ਨੇ ਇਰਾਦਾ ਕਰ ਲਿਆ ਵੀ ਏਦਾਂ ਭੱਜੀਏ ਨਾ, ਹੁਣ ਲੜ ਕੇ ਮਰੀਏ, ਮਾਰੀਏ ਇਹਨਾਂ ਨੂੰ।
ਸੂਰਨ ਨੇ ਮੁੜ ਹੱਲਾ ਥੀਓ।
ਖਾਲਸੇ ਨੇ ਹੱਲਾ ਕਰ ਦਿੱਤਾ।
ਬੰਦੂਕ ਤੀਰ ਔਰ ਨੇਜੋ ਕਮਾਨ।
ਬੰਦੂਕਾਂ ਨਾਲ, ਨੇਜਿਆਂ ਨਾਲ, ਤੀਰ ਕਮਾਨਾਂ ਨਾਲ ਦੁਸ਼ਮਣ ਤੇ ਹੱਲਾ ਬੋਲ ਦਿੱਤਾ।
ਮਾਰ ਮੁਗਲ ਕੀਨੇ ਪਛਮਾਨ।
ਮੁਗਲਾਂ ਨੂੰ ਮਾਰ ਕੇ ਬਹੁਤ ਪਸ਼ੇਮਾਨ, ਹੈਰਾਨ ਕਰ ਦਿੱਤਾ।
ਦੋਹਰਾ। ਮਾਰ ਮੁਗਲ ਪਾਛੇ ਕੀਏ ਵੜੇ ਤੋਪਣ ਸੋ ਜਾਏ।
ਮੁਗਲਾਂ ਨੂੰ ਭਜਾ ਦਿੱਤਾ ਮਾਰ ਕੇ ਤੇ ਉਹਨਾਂ ਦੀਆਂ ਤੋਪਾਂ ਵਿੱਚ ਸਿੰਘ ਵੜ ਗਏ।
ਸਿੰਘ ਪੀ ਉਵਾ ਖੜ ਪੈ ਟੂਟੇ ਫੂਟੇ ਲੈ ਮਿਲਾਏ।
ਸਿੰਘਾਂ ਨੇ ਤੋਪਖਾਨੇ ਦੇ ਨੇੜੇ ਜਾ ਕੇ ਆਪਣੇ ਸਾਥੀਆਂ ਨੂੰ ਇਕੱਠੇ ਕਰ ਲਿਆ ਜਿਹੜੇ ਜ਼ਖਮੀ ਹੋਏ ਸਨ।
ਚੌਪਈ ਕਈ ਸਿੱਖ ਥੇ ਪਿੰਡ ਹੀ ਰਹਿ।
ਕਈ ਸਿੰਘ ਤਾਂ ਜਿਹੜੇ ਸਨ ਉਹ ਪਿੰਡ ਸਾਈਵਾਲ ਵਿੱਚ ਹੀ ਘਿਰੇ ਹੋਏ ਸਨ, ਉੱਥੇ ਰਹੇ ਸਨ।
ਰਹਿ ਭੂਲੇ ਤੈ ਆਵਤ ਪੈ।
ਕਈ ਰਾਹ ਭੁੱਲ ਗਏ ਸਨ ਲੜਾਈ ਵਿੱਚ ਕਿੱਧਰ ਜਾਣਾ ਹੈ, ਉਹ ਵੀ ਉੱਥੇ ਆ ਗਏ।
ਜੋ ਜੋ ਜ਼ਖਮੀ ਸਿੰਘਨ ਲੱਭ ਲੈ।
ਜਿਹੜੇ ਜ਼ਖਮੀ ਸਨ ਮੈਦਾਨੇ ਜੰਗ 'ਚ ਡਿੱਗੇ ਹੋਏ, ਉਹ ਵੀ ਸਿੰਘਾਂ ਨੇ ਲੱਭ ਲਏ ਆਪਣੇ ਭਰਾ।
ਸਿੰਘਨ ਚੱਕ ਸੋ ਮੋਰੇ ਕੈ।
ਸਿੰਘਾਂ ਨੇ ਇਸ ਤਰ੍ਹਾਂ ਸਾਰਿਆਂ ਨੂੰ ਚੁੱਕ ਕੇ ਮੋਹਰੇ ਲਾਇਆ ਜ਼ਖਮੀਆਂ ਨੂੰ।
ਬਹੁਤ ਜ਼ਖਮ ਸਿਰਦਾਰਨ ਖਾਏ।
ਉਸ ਵੇਲੇ ਜਿਹੜੇ ਸਿੰਘਾਂ ਦੇ ਜਥੇਦਾਰ ਸਨ, ਸਰਦਾਰ ਸਨ, ਉਹ ਉਹਨਾਂ ਨੂੰ ਬਹੁਤ ਸੱਟਾਂ ਲੱਗੀਆਂ, ਬਹੁਤ ਜ਼ਖਮ ਹੋਏ।
ਕਿਸ ਇੱਕ ਜਿਸ ਦੋਏ ਜ਼ਖਮ ਗਿਨਾਏ।
ਕਿਸੇ ਨੂੰ ਇੱਕ, ਕਿਸੇ ਨੂੰ ਦੋ, ਕਿਸੇ ਨੂੰ ਚਾਰ ਜ਼ਖਮ ਲੱਗੇ ਸਨ।
ਖੜਕ ਲਗੇ ਬਦਾਵਨ ਸੋ।
ਖੜ ਖੜ ਕੇ ਇੱਕ ਦੂਜੇ ਨੂੰ ਸਿੰਘ ਦੱਸਦੇ ਤੇ ਜ਼ਖਮਾਂ ਦੇ ਪੱਟੀ ਮਲਮ ਕਰਦੇ ਐ। ਆਪਣੇ ਆਪਣੇ ਜ਼ਖਮਾਂ ਉੱਤੇ ਪੱਟੀਆਂ ਬੰਨ੍ਹੀਆਂ ਖਾਲਸੇ ਨੇ।
ਐਸੀ ਪ੍ਰੀਤ ਪਈ ਬਲ ਦੋ।
ਇਸ ਤਰ੍ਹਾਂ ਸਾਧ ਸੰਗਤ ਜੀ ਦੋਵੇਂ ਪਾਸਿਓਂ ਜਿਹੜੀ ਤੁਰਕ ਮੁਗਲਾਂ ਦੀ ਫੌਜ ਉਹ ਵੀ ਰੁਕ ਗਈ ਤੇ ਸਿੰਘ ਵੀ ਰੁਕ ਗਏ। ਲੜਾਈ ਦੇਖੋ ਕਿੱਡੀ ਇੱਕਦਮ ਲੜਾਈ ਠੰਡੀ ਹੋ ਗਈ।
ਦੋਹਰਾ। ਜੱਸਾ ਸਿੰਘ ਨਿਜ ਤੈ ਫਟਿਓ, ਲਗੇ ਜਨਮ ਕੋ ਜ਼ਖਮ ਉਸ ਦੋਏ।
ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਨੂੰ ਦੋ ਜ਼ਖਮ ਲੱਗੇ ਉਸ ਲੜਾਈ ਵਿੱਚ।
ਪਹੁੰਚ ਡਰੋਲੀ ਕਰ ਡੇਰੋਂ, ਪਇਓ ਚੰਗੇ ਤੇ ਸੋਏ।
ਬਾਬਾ ਜੱਸਾ ਸਿੰਘ ਜੀ ਜਾਣਾ ਤਾਂ ਅਨੰਦਪੁਰ ਸੀ, ਪਰ ਹੁਣ ਜ਼ਖਮੀ ਹੋ ਗਏ, ਅੱਗੇ ਵਧਣਾ ਠੀਕ ਨਾ ਸਮਝਿਆ ਤੇ ਮਾਲਵੇ 'ਚ ਪਿਛਾਂ ਨੂੰ ਮੁੜ ਗਏ। ਮੋਗੇ ਦੇ ਕੋਲ ਇੱਕ ਡਰੋਲੀ ਪਿੰਡ ਹੈ। ਭਾਈ ਸਾਹਿਬ ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਨੰਨ ਸੇਵਕ ਹੋਏ ਨੇ। ਉਹਨਾਂ ਦੀ ਕਥਾ ਸਵੇਰ ਦੇ ਦੀਵਾਨਾਂ 'ਚ ਆਪ ਜੀ ਸੁਣ ਵੀ ਰਹੇ ਹੋ, ਜੋ ਦੁਪਹਿਰ ਨੂੰ ਕਥਾ ਹੋ ਰਹੀ ਹੈ। ਜਿਨ੍ਹਾਂ ਨੇ ਨਵਾਂ ਮਕਾਨ ਬਣਾਇਆ ਸੀ ਤੇ ਗੁਰੂ ਸਾਹਿਬ ਜੀ ਦੇ ਆਉਣ ਲਈ ਨਵੇਂ ਮਕਾਨ ਨੂੰ ਤਾਲਾ ਲਾ ਕੇ ਰੱਖਿਆ ਸੀ ਵੀ ਜਿੰਨਾ ਚਿਰ ਛੇਵੇਂ ਪਾਤਸ਼ਾਹ ਨਹੀਂ ਆਉਂਦੇ ਓਨਾ ਚਿਰ ਅਸੀਂ ਆਪਣੇ ਮਕਾਨ 'ਚ ਕਿਸੇ ਦੇ ਪੈਰ ਨਹੀਂ ਪੈਣ ਦੇਣੇ। ਪਹਿਲਾਂ ਗੁਰੂ ਸਾਹਿਬ ਦੇ ਚਰਨ ਪੈਣਗੇ ਤੇ ਫੇਰ ਉਸ ਮਕਾਨ 'ਚ ਵੜਾਂਗੇ। ਉਹ ਭਾਈ ਸਾਈਂ ਦਾਸ ਦਾ ਪਿੰਡ ਡਰੌਲੀ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬੁੱਢੇ ਦਲ ਨੂੰ ਲੈ ਕੇ ਉੱਥੇ ਚਲੇ ਗਏ ਤੇ ਉੱਥੇ ਸਿੰਘਾਂ ਦੇ ਮਲਮ ਪੱਟੀ ਜ਼ਖਮ ਇਲਾਜ ਕੀਤੇ।
ਸਦੀਕੇ ਨੇ ਮਗਰੋਂ ਤਹਾਂ ਨਜਰਾਨਾ ਦਇਓ ਕਲਾਏ।
ਹੁਣ ਸੁਦੀਕ ਬੇਗ਼ ਸਰਹੰਦ ਦਾ ਸੂਬੇਦਾਰ ਇਸ ਗੱਲ ਤੋਂ ਘਬਰਾ ਗਿਆ ਕਿ ਜੇ ਜੱਸਾ ਸਿੰਘ ਮੋਗੇ ਬੈਠਾ ਹੈ, ਡਰੌਲੀ ਬੈਠਾ ਹੈ, ਤੇ ਜੱਸਾ ਸਿੰਘ ਕਿਤੇ ਹੋਰ ਫੌਜ ਸਿੱਖਾਂ ਦੀ ਮਾਝੇ ਚੋਂ ਨਾ ਸੱਦ ਲਵੇ, ਤੇ ਜੇ ਜੱਸਾ ਸਿੰਘ ਦੇ ਕੋਲ ਸਿੰਘਾਂ ਦਾ ਦਲ ਹੋਰ ਆ ਗਿਆ ਤਾਂ ਸਿੰਘਾਂ ਨੇ ਪਹਿਲਾਂ ਸਰਹੰਦ ਤੇ ਹੱਲਾ ਬੋਲਣਾ। ਸਰਹੰਦ ਨੇੜੇ ਹੈ ਮੋਗੇ ਤੋਂ, ਕੋਈ ਸੌ ਕਿਲੋਮੀਟਰ ਦਾ ਹੀ ਫਰਕ ਪੈਂਦਾ, ਤੇ ਸਿੰਘਾਂ ਵਾਸਤੇ ਸੌ ਕਿਲੋਮੀਟਰ ਕੋਈ ਵੱਡੀ ਨਹੀਂ ਸੀ, ਰਾਤੋਂ ਰਾਤ ਪਹੁੰਚ ਜਾਂਦੇ ਹੁੰਦੇ ਸਨ। ਤੇ ਖਾਲਸੇ ਨੇ ਹੱਲਾ ਬੋਲ ਦੇਣਾ ਹੈ। ਸੁਦੀਕ ਬੇਗ਼ ਨੇ ਉਸ ਵੇਲੇ ਬਾਬਾ ਜੱਸਾ ਸਿੰਘ ਜੀ ਦੇ ਨਾਲ ਫੇਰ ਸੁਲ੍ਹਾ ਕਰ ਲਈ। ਦੇਖੋ ਰਾਜਨੀਤੀ ਹੈ, ਪਹਿਲਾਂ ਜਾਨ ਲੈਣ ਤੇ ਹੀ ਗਏ ਨੇ, ਬਾਬਾ ਖਾਲਸੇ ਉੱਤੇ ਤੋਪਾਂ ਦੇ ਫੈਰ ਖੋਲ੍ਹ ਦਿੱਤੇ, ਸ਼ਹੀਦੀਆਂ ਬੜੀਆਂ ਹੋਈਆਂ। ਹੁਣ ਸੁਦੀਕ ਬੇਗ਼ ਨੇ ਜਿੰਨਾ ਪੈਸਾ ਬਣਦਾ ਸੀ ਨਾ, ਉਹ ਸਾਲਾਨਾ ਪਹਿਲਾਂ ਨੀਅਤ ਹੋਇਆ ਸੀ ਖਾਲਸੇ ਨੂੰ ਦੇਣਾ, ਉਹ ਨਜ਼ਰਾਨਾ ਬਾਬਾ ਜੱਸਾ ਸਿੰਘ ਜੀ ਕੋਲ ਭੇਜ ਦਿੱਤਾ
ਉਦਾਰ ਉਤਾਰਿਓ ਤੁਰਤ ਅਬ ਹਮ ਤੁਮ ਵਹੀ ਪਰਾਏ।
ਤੇ ਨਾਲ ਚਿੱਠੀ ਲਿਖੀ ਕਿ ਖਾਲਸਾ ਜੀ ਮਾਫ ਕਰਨਾ, ਮੇਰੇ ਕੋਲ ਪੈਸੇ ਨਹੀਂ ਸੀ ਪਹਿਲਾਂ ਮੈਂ ਤੁਹਾਨੂੰ ਦਿੰਦਾ, ਤੇ ਉਧਾਰ ਜਿਹੜਾ ਸੀ ਉਹ ਮੈਂ ਤਾਰ ਦਿੱਤਾ, ਆਪਾਂ ਭਰਾ ਹੀ ਆ ਕਹਿੰਦਾ। ਦੇਖੋ ਪਹਿਲਾਂ ਜਾਨਾਂ ਲੈ ਕੇ ਸਿੰਘਾਂ ਨੂੰ ਸ਼ਹੀਦ ਕਰ ਗਿਆ, ਹੁਣ ਜਦੋਂ ਆਪਣੀ ਜਾਨ ਤੇ ਬਣਨ ਵਾਲੀ ਹੈ ਤਾਂ ਡਰਦਾ ਮਾਰਾ ਸਿੰਘਾਂ ਨਾਲ ਫੇਰ ਸੁਲ੍ਹਾ ਕਰਦਾ। ਹਮ ਤੁਮ ਵਹੀ ਭਰਾਏ, ਕਹਿੰਦਾ ਅਸੀਂ ਤੁਸੀਂ ਫੇਰ ਭਰਾ ਹੀ ਆ। ਫੇਰ ਬਾਬੇ ਜੱਸਾ ਸਿੰਘ ਜੀ ਕੋਲ ਉਹ ਜਿਹੜੇ ਟਕੇ ਸਨ, ਜਿਹੜੀ ਮਾਇਆ ਸੀ, ਭੇਜ ਦਿੱਤੀ ਹੈ ਸੁਦੀਕ ਬੇਗ਼ ਨੇ।
ਚੌਪਈ ਯਾ ਕੋ ਗੁੱਸੋ ਤੁਸੀਂ ਨਾ ਕਰਿਓ।
ਸਿੰਘੋ ਜਿਹੜੀ ਇਹ ਲੜਾਈ ਹੋਈ ਤੁਹਾਡੀ ਸਾਡੀ ਸਾਈਵਾਲ ਪਿੰਡ ਵਿੱਚ, ਇਹਦਾ ਹੁਣ ਤੁਸੀਂ ਗੁੱਸਾ ਨਾ ਕਰਿਆ ਜੇ, ਇਹਦਾ ਮਨ ਵਿੱਚ ਤੁਸੀਂ ਵੈਰ ਨਾ ਰੱਖਿਆ ਜੇ।
ਕਹੀਂ ਲੁੱਟੀ ਹਮਨੇ ਚਿਤ ਧਰਿਓ।
ਤੁਸੀਂ ਸਾਡੀ ਕਹੀ ਲੁੱਟੀ ਸੀ, ਅਸੀਂ ਵੀ ਭੁੱਲ ਗਏ, ਤੁਸੀਂ ਸਾਡੇ ਹਮਲੇ ਨੂੰ ਭੁੱਲ ਜਾਇਆ ਜੇ। ਯਾਨੀ ਤੁਸੀਂ ਵੀ ਵਾਅਦਾ ਕੀਤਾ ਸੀ ਪਹਿਲਾਂ, ਤੇ ਤੁਸੀਂ ਸਾਡਾ ਜਿਹੜੇ ਟੈਕਸ ਲੈਣ ਗਏ ਸੀਗੇ ਸਿਪਾਹੀ ਸਰਕਾਰ ਦੇ ਬੰਦੇ, ਉਹ ਸਿੱਖਾਂ ਨੇ ਲੁੱਟ ਲਏ ਸੀਗੇ, ਤੇ ਉਹਦਾ ਅਸੀਂ ਹੁਣ ਮਨ 'ਚ ਮਾਖਤਾ ਨਹੀਂ ਕਰਾਂਗੇ। ਤੇ ਜਿਹੜੇ ਸਾਡੇ ਕੋਲੋਂ ਤੁਹਾਡਾ ਨੁਕਸਾਨ ਹੋ ਗਿਆ ਸਾਈਵਾਲ ਪਿੰਡ ਦੀ ਲੜਾਈ ਵਿੱਚ, ਉਹਦਾ ਤੁਸੀਂ ਨਾ ਗੁੱਸਾ ਕਰਿਆ ਜੇ, ਤੇ ਅੱਗੇ ਨੂੰ ਆਪਾਂ ਹੁਣ ਫੇਰ ਭਰਾ ਭਰਾ ਬਣ ਗਏ।
ਸਿੰਘਨ ਕਹਿਓ ਹਮ ਨਿਤ ਯਹ ਕਾਰ।
ਅੱਗੋਂ ਬਾਬਾ ਜੱਸਾ ਸਿੰਘ ਜੀ ਨੇ ਆਖਿਆ ਕੋਈ ਨਹੀਂ, ਮਾਇਆ ਲੈ ਲਈ, ਤੇ ਜਵਾਬ ਬੜੇ ਢੰਗ ਨਾਲ ਦਿੱਤਾ। ਕਹਿਣ ਲੱਗੇ ਸੁਦੀਕ ਬੇਗ਼ ਜੀ, ਸਾਡਾ ਤੇ